ਬਾਲੀਵੁੱਡ ਦੀ ਅਪਕਮਿੰਗ ਫਿਲਮ bachan Pandey ਦੀ ਕਾਸਟ ਦਾ ਲਗਾਤਾਰ ਸਿਲੈਕਸ਼ਨ ਹੋ ਰਿਹਾ ਹੈ। ਹਾਲ ਹੀ 'ਚ ਬਹੁਤ ਸਾਰੇ ਅਦਾਕਾਰ ਇਸ ਫਿਲਮ ਵਿੱਚ ਸ਼ਾਮਲ ਹੋਏ ਅਤੇ ਹੁਣ ਇੱਕ ਹੋਰ ਸਟਾਰ ਕਲਾਕਾਰ ਦੀ ਐਂਟਰੀ ਹੋ ਚੁੱਕੀ ਹੈ। ਜੀ ਹਾਂ, pankaj tripathi ਵੀ ਹੁਣ ਫਿਲਮ ਬੱਚਨ ਪਾਂਡੇ 'ਚ ਨਜ਼ਰ ਆਉਣਗੇ। ਸਾਜਿਦ ਨਾਡੀਆਡਵਾਲਾ ਨਾਲ pankaj tripathi ਦੀ ਤੀਸਰੀ ਫਿਲਮ ਹੋਏਗੀ। ਇਸ ਤੋਂ ਪਹਿਲਾਂ ਉਹ ਸਾਜਿਦ ਦੀ ਸੁਪਰ 30 ਅਤੇ 83 ਕਰ ਚੁੱਕੇ ਨੇ। akshay kumar ਅਤੇ pankaj tripathi ਪਹਿਲੀ ਵਾਰ ਇੱਕ ਸਕਰੀਨ ਤੇ ਨਜ਼ਰ ਆਉਣਗੇ। ਇਹ ਪਹਿਲਾ ਮੌਕਾ ਹੋਏਗਾ ਜਦ ਅਕਸ਼ੇ ਤੇ ਪੰਕਜ ਪਹਿਲੀ ਵਾਰ ਇਕੱਠੇ ਕੰਮ ਕਰਨਗੇ। ਇਹ ਦੋਵੇਂ ਅਦਾਕਾਰ ਆਪਣੀ ਕੋਮਿਕ ਟਾਈਮਿੰਗ ਲਈ ਜਾਣੇ ਜਾਂਦੇ ਨੇ ਅਤੇ ਦੋਹਾਂ ਨੂੰ ਇਕੱਠੇ ਵੇਖਣਾ ਕਮਾਲ ਦਾ ਐਕਸਪੀਰੀਅੰਸ ਹੋਣ ਵਾਲਾ ਹੈ। pankaj tripathi, akshay kumar, ਕ੍ਰਿਤੀ ਸੈਨਨ ਤੇ ਜੈਕਲਿਨ ਫਰਨਾਂਡਿਸ ਦੇ ਨਾਲ-ਨਾਲ ਇਸ ਫਿਲਮ ਵਿੱਚ arshad warsi ਦਾ ਵੀ ਅਹਿਮ ਕਿਰਦਾਰ ਹੋਣ ਵਾਲਾ ਹੈ। arshad warsi ਵੀ akshay kumar ਤੇ pankaj tripathi ਨਾਲ ਪਹਿਲੀ ਵਾਰ ਕੰਮ ਕਰਨ ਜਾ ਰਹੇ ਨੇ। ਪੰਕਜ ਨੂੰ ਫਿਲਮ ਵਿੱਚ ਲਿਆਉਣ ਦਾ ਆਈਡੀਆ ਸਾਜਿਦ ਅਤੇ ਫਰਹਾਦ ਦਾ ਸੀ। ਫਿਲਮ ਦੀ ਇਹ ਕਮਾਲ ਦੀ ਸਟਾਰ ਕਾਸਟ 90 ਦਿਨਾਂ ਲਈ ਇਕੱਠੇ ਸ਼ੂਟ ਕਰੇਗੀ। ਫਿਲਮ bachan pandey ਦੀ ਸ਼ੂਟਿੰਗ ਅਗਲੇ ਸਾਲ ਦੀ ਸ਼ੁਰੂਆਤ 'ਚ ਜੈਸਲਮੇਰ ਵਿਖੇ ਸ਼ੁਰੂ ਕੀਤੀ ਜਾਏਗੀ ਤੇ ਅਗਲੇ ਸਾਲ ਦੇ ਅੰਤ ਤੱਕ ਇਸ ਨੂੰ ਰਿਲੀਜ਼ ਕਰਨ ਦੀ ਪਲੈਨਿੰਗ ਕੀਤੀ ਜਾ ਰਹੀ ਹੈ।